ਪੰਜਾਬੀ ਸਿੰਗਰ ਗੁਲਾਬ ਸਿੱਧੂ, ਜਿਸ ਦਾ ਕਿ ਯੂ ਐਸ ਏ ਵਿੱਚ ਇੱਕ ਲਾਈਵ ਸ਼ੋਅ ਸੀ। ਜਦੋਂ ਗੁਲਾਬ ਸਿੱਧੂ ਪਰਫਾਰਮ ਕਰ ਰਿਹਾ ਸੀ ਤਾਂ ਇੱਕ ਸਰਦਾਰ ਬੰਦਾ ਗੁਲਾਬ ਸਿੱਧੂ ਤੋਂ ਨੋਟ ਵਾਰ ਕੇ ਸਟੇਜ ਤੇ ਸੁੱਟ ਦਿੰਦਾ ਹੈ, ਜਿਸ ਤੋਂ ਬਾਅਦ ਗੁਲਾਬ ਸਿੱਧੂ ਗੀਤ ਵਿੱਚ ਰੋਕ ਕੇ ਕਹਿੰਦਾ ਹੈ ਕਿ ਸਰਦਾਰ ਜੀ, ਇਹ ਨੋਟ ਤੁਸੀਂ ਬਹੁਤ ਮਿਹਨਤ ਨਾਲ ਕਮਾਏ ਨੇ, ਇੱਥੇ ਪੈਰਾਂ ਥੱਲੇ ਆਉਣਗੇ, ਤੁਸੀਂ ਲੈ ਜਾਵੋ ਤੇ ਗੁਰੂ ਘਰ ਜਾ ਕੇ ਗੋਲਕ ਵਿੱਚ ਪਾ ਦੇਵੋ। ਬਾਕੀ ਤੁਸੀਂ ਵੀ ਦੇਖੋ ਗੁਲਾਬ ਸਿੱਧੂ ਦੀ ਇਹ ਪੂਰੀ ਵੀਡੀਓ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਸਿੰਗਰਾਂ ਤੋਂ ਇਦਾਂ ਨੋਟ ਵਾਰਨੇ ਚਾਹੀਦੇ ਹਨ ਜਾਂ ਨਹੀਂ? ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਵੀ ਜਿੱਥੇ ਵੀ ਸਾਡੇ ਪੰਜਾਬੀ ਰਹਿੰਦੇ ਆ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਿਓ। ਇੱਥੇ ਪੈਰਾਂ ਥੱਲੇ ਆਉਣਗੇ, ਬੇਅਦਬੀ ਹੋਊ। ਤੁਸੀਂ ਬਹੁਤ ਮਿਹਨਤ ਨਾਲ ਕਮਾਉਂਦੇ ਹੋ, ਸੋ ਗੁਰੂ ਘਰੇ ਗੋਲਕ 'ਚ ਜ਼ਰੂਰ ਪਾ ਦਿਓ ਸਾਰੇ ਪੈਸੇ, ਬੇਨਤੀ ਆ। ਲੈ ਬਾਈ ਵੀਰੇ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ ਜਿੰਦਾਬਾਦ। ਗੁਰੂ ਘਰੇ ਜਾਓਗੇ, ਮੱਥਾ ਟੇਕ ਕੇ ਆਇਓ, ਸਰਬੱਤ ਦਾ ਭਲਾ ਮੰਗਿਓ। ਆ ਫੜੋ ਫੜੋ, ਆ ਜਾਓ ਜੀ।